السلام علیکم۔ امید کرنی آں تسیں سارے خیریت نال ہووو گے۔ ਜਸਪ੍ਰੀਤ ਸਿੰਘ دے معاملے دے وچ وڈی پیش رفت ہوئی ہے۔ اج دی ویڈیو دے وچ وڈے وڈے خلاصے ہو رہے آ اس کیس دے حوالے نال۔ سو چل کے ویڈیو ویکھنے آں، فیر کرنے آں اس تے وچار۔
پنڈ والیاں دا دسنا، جتھے جسپریت سنگھ نوں ماریا سی سمادھ تے جا کے، کہندے اوتھے ਰਾਤ نوں اوتھے معافیاں منگدے پھردے آ، اوتھے پولیس والے نک رگڑدے پھردے آ۔ کہندے کہ ਸਾਨੂੰ ਇਸ ਬਾਬੇ ਨੇ ਫਸਾ ਦਿੱਤਾ، ਇਸ ਸਮਾਧ ਵਾਲੇ ਨੇ، ਇੱਥੇ ਅਸੀਂ ਮਾਰ ਦਿੱਤਾ ਸੀ، ਇੱਥੇ ਅਸੀਂ ਪਾਪ ਕਰ ਦਿੱਤਾ।
ਇਹੀ ਕੁਝ ਪਹਿਲਾਂ ਪੁਲਿਸ ਨੇ ਕੀਤਾ ਨਾ ਜੀ। ਕੱਲਾ ਪਟਿਆਲਾ ਪੁਲਿਸ ਨਹੀਂ, ਸਵਰਨ ਸਿੰਘ ਘੋਟਣੇ ਦਾ ਮੁੰਡਾ ਸਤਿੰਦਰ ਜੀ, ਤਰਨ ਤਾਰਨ, ਯੂਪੀ, ਤਿੰਨ ਮੁੰਡਿਆਂ ਦਾ ਪੁਲਿਸ ਮੁਕਾਬਲਾ ਬਿਲਕੁਲ ਝੂਠਾ।
ਪੀਲੀਭੀਤ ਵਾਲਾ।
ਪੀਲੀਭੀਤ ਵਾਲਾ, ਜੇਹੜਾ ਪੀਲੀਭੀਤ ਹੋਇਆ ਜੇਹੜਾ।
ਗੱਲ ਕਰਾਂਗੇ ਜਸਪ੍ਰੀਤ ਸਿੰਘ, ਜੋ ਕਿ ਇੱਕ ਪੁਲਿਸ ਵੱਲੋਂ ਜਿਹੜਾ ਕਿ ਅੱਜ ਇਸ ਦੁਨੀਆ ਵਿੱਚੋਂ ਨੌਜਵਾਨ ਨਹੀਂ ਰਿਹਾ। ਉਸ ਨੌਜਵਾਨ ਨੇ ਬੜੀ ਤਰੱਕੀ ਕਰਨੀ ਸੀ, ਕੈਨੇਡਾ ਵਰਗੇ ਦੇਸ਼ ਦੇ ਵਿੱਚ ਗਿਆ, ਪੜ੍ਹਾਈ ਕਰਕੇ ਗਿਆ ਤੇ ਫਿਰ ਉੱਥੋਂ ਵਾਪਸ ਕਦੋਂ ਆਉਂਦਾ ਕਿ ਕਦੋਂ ਨਾ ਆਉਂਦਾ, ਇਹ ਤਾਂ ਮਾਪਿਆਂ ਨੂੰ ਹੀ ਨਹੀਂ ਪਤਾ ਲੱਗਿਆ। ਇਹ ਤਾਂ ਜਾਂ ਰੱਬ ਨੂੰ ਪਤਾ ਤੇ ਜਾਂ ਫਿਰ ਉਹਨਾਂ ਪੁਲਿਸ ਅਫਸਰਾਂ ਨੂੰ ਪਤਾ ਗਾ, ਜਿਨ੍ਹਾਂ ਨੇ ਚੱਕ ਕੇ ਕੋਹ ਕੋਹ ਕੇ ਇਹਨੂੰ ਸ਼ਹੀਦ ਕਰ ਦਿੱਤਾ, ਮਾਰ ਦਿੱਤਾ। ਮੈਂ ਉਹਦੀ ਗੱਲਬਾਤ ਤੁਹਾਨੂੰ, ਵੱਡੇ ਖੁਲਾਸੇ ਹੋਣਗੇ ਇਹਦੇ ਵਿੱਚ ਕਿ ਪੁਲਿਸ ਵਾਲਿਆਂ ਨੇ ਕਿਵੇਂ ਉਹਦਾ ਕਤਲ ਕੀਤਾ ਗਾ, ਕਿਵੇਂ ਉਹਦੀ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਕਿੱਥੇ ਕਿੱਥੇ ਜਾ ਕੇ ਮਿੰਨਤਾਂ ਕਰਦੇ ਆ, ਉਹ ਵੀ ਤੁਹਾਡੇ ਨਾਲ ਸਾਂਝੀ ਗੱਲਬਾਤ ਕਰਾਂਗੇ। ਪਹਿਲਾਂ ਤੁਹਾਨੂੰ ਮੈਂ ਥੋੜ੍ਹੀ ਵੀਡੀਓ ਦਾ ਅੰਸ਼ ਸੁਣਾਉਣਾ ਗਾ ਤੇ ਨਾਲ ਦੀ ਗੱਲਬਾਤ ਕਰੀ ਜਾਵਾਂਗੇ ਤੇ ਵੱਡੇ ਖੁਲਾਸੇ ਹੋਣਗੇ। ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ। ਕਈਆਂ ਦੇ ਮਿਰਚਾਂ ਲੱਗਣਗੀਆਂ, ਲੱਗੀ ਜਾਣ ਦੇ, ਚਲੂਣੇ ਲੜਦੇ ਆ, ਲੜੀ ਜਾਣ ਦੇ। ਇਸ ਕਰਕੇ ਗੱਲ ਅਸੀਂ ਜਿਹੜੀ ਕਰਦੇ ਆਂ, ਨਿਰਪੱਖ ਅਤੇ ਸੱਚ ਦੇ ਆਧਾਰ ਤੇ ਕਰਦੇ ਆਂ। ਅਸੀਂ ਉਹਨਾਂ ਨੌਜਵਾਨਾਂ ਦੀ ਗੱਲ ਕਰਦੇ ਆਂ ਜਿਨ੍ਹਾਂ ਦੇ ਨਾਲ ਧੱਕਾ ਹੋਇਆ, ਜਿਨ੍ਹਾਂ ਦੇ ਨਾਲ ਆ ਪਿੱਛੇ ਕਿਤਾਬ ਪਈ ਆ, ਬੁੱਚੜ ਪੰਜਾਬ ਦਾ, ਪੰਜਾਬ ਦਾ ਬੁੱਚੜ KPS Gill ਦਾ। ਇਹ ਤੁਸੀਂ ਖਿਤਾਬ ਨਾ ਕਿਤੇ ਲੈ ਲਿਓ। ਇਹ ਖਿਤਾਬ ਜਿਹੜੇ ਮਿਲ ਜਾਂਦੇ ਆ, ਜੇ ਤੁਸੀਂ ਲੈਣਾ ਚਾਹੁੰਦੇ ਹੋ, ਮਿਲ ਜਾਂਦੇ ਆ ਇਹ। ਪਹਿਲਾਂ ਤੁਹਾਨੂੰ ਮੈਂ ਵੀਡੀਓ ਸੁਣਾਉਂਦਾ, ਫਿਰ ਅੱਗੇ ਗੱਲਬਾਤ ਕਰਦੇ ਆਂ।
ਦੇਖੋ ਜੀ, ਮੈਨੂੰ ਦੋਹੇ ਗੱਲਾਂ ਠੀਕ ਲੱਗਦੀਆਂ ਨੇ। ਨੰਬਰ 1 ਤਾਂ ਉਹ ਬੱਚਾ ਅਗਵਾ ਹੋਇਆ। ਨੰਬਰ 2, ਉਹ ਮੁੰਡਾ ਫੜ ਕੇ ਮਾਰਿਆ। ਜਸਪ੍ਰੀਤ ਦਾ ਜਿਹੜਾ ਉਹ ਫੜ ਕੇ ਮਾਰਿਆ।
ਮਤਲਬ ਇੱਕ ਕੇਸ ਵਿੱਚ
ਦੇਖੋ, ਬੜੀ ਵੱਡੀ ਗੱਲ ਆ। ਹੁਣ ਮੈਂ ਤਾਂ ਨਹੀਂ ਕਹਿ ਰਿਹਾ, ਆਹ ਕੀ ਪਰਤਾਂ ਖੁੱਲ੍ਹ ਰਹੀਆਂ ਨੇ, ਇਹ ਜ਼ਾਲਮ ਪੁਲਿਸ ਵਾਲਿਆਂ ਦੀਆਂ ਕੀ ਪਰਤਾਂ ਖੁੱਲ੍ਹ ਰਹੀਆਂ ਨੇ ਕਿ ਬੰਦੇ ਨੂੰ, ਨੌਜਵਾਨ ਨੂੰ ਫੜ ਕੇ ਮਾਰ ਦਿੱਤਾ। ਉਹ ਤੁਹਾਡੇ ਕੋਲ ਕੀ ਹੱਕ ਆ, ਕੀ ਅਧਿਕਾਰ ਆ?
ਪਰ ایتھے پچھن والا کوئی نہیں۔ ادھیکار ایہہ آ، ایہناں کولے حق ایہہ آ۔ ساڈے راجنیتک لوکاں دے منہ دے وچ گھنگنیاں پئیاں ہوئیاں نیں، منہ تے چیپیاں لگیاں ہوئیاں نیں۔ ساڈی سنستھاواں نیں جیہڑیاں کہ کہندے آ کہ اسیں خالصتان دی گل کردے آں، اور جے اوہناں دے منہ تے چیپیاں لگیاں کیوں ہوئیاں نیں؟ ایہہ جواب منگدے گلاں ایہہ۔
5 نوں آیا، 6 نوں آیا، 11 نوں آیا، 12 نوں آیا۔ جے آیا فیر گاہاں اوہ کتھے گیا؟ اوہدے جے مامے دا منڈا ایہدے وچ شامل آ، اک ہور منڈا شامل آ، فیر اوہ دو بندے گرفتار کیتے ہوئے نیں۔ پولیس ایہہ کیوں نہیں دسدی وی اغوا کرن دا منتو کی سی؟ دیکھو، پیسے دی تاں گھاٹ نہیں جی۔ نہ پروار نوں گھاٹ آ، منڈا باہر PR آ، نہ اوہنوں پیسے دی گھاٹ آ۔ اودھرلا نوٹ تاں ایدھر تہانوں پتا وی 80-90 چ چلدا۔ جی۔ مطلب ایہدا منتو کی سی، کیہڑے کیہڑے سٹیپ تے کی کیتا۔ ہن جیہڑے دو موٹرسائیکل والے نیں، اوہ کون نیں؟ اوہ موٹرسائیکل کی سی؟ فیر اک راجیو لوہٹ بدھی وکیل نیں جی۔ تے اوہناں دی اک جتھے بندی بنی ہوئی آ، اوہناں نے ایہہ گلاں سامنے لیاندیاں نیں وی پہلی FIR کنے وجے لکھی گئی جی۔ دوجی
کہندے ہوندے آ کہ پاپ کرن والے دا کوئی دین نہیں ہوندا، کوئی ایمان نہیں ہوندا، کوئی دھرم نہیں ہوندا۔ تے اس کر کے جیہڑا بندہ پاپ کردا گا، جیہڑا پاپ کماوندا گا، کئی پیڑاں اوہ چھڈ جاندا گا۔ اج اس جسپریت سنگھ دی پوسٹ مارٹم جیہڑی رپورٹ آ، اوہ ایہناں افسراں نوں لے کے بہہ جوگی۔ اج ایہہ افسر کیویں دہائیاں دیندے آ، اوہ وی تہانوں دسدا میں اگے جا کے۔ کرنل نوں کٹنا لگدا کہ ایہناں دے پاپ جیہڑے کہ چھپاؤندے سی کہ پاپ پرماتما توں، ਰੱਬ توں، اک میں کہوں گا کہ ایہہ بہانہ بن گیا۔ پر ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਕੁੱਟਮਾਰ ਕਰਨ ਦਾ ایہناں دی اک گلے دی ہڈی ਬਣ گیا ہونا۔ ਜਸਪ੍ਰੀਤ ਸਿੰਘ ਜੇ ਕਰਨਲ ਨੂੰ ਨਾ ਕੁੱਟਿਆ ਜਾਂਦਾ, ਅੱਜ ਨੂੰ ਇਹ DSP ਦੇ ਅਹੁਦੇ ਤੇ ਹੋਣੇ ਸੀ। ਅੱਜ ਨੂੰ ਇਹਨਾਂ ਨੂੰ 10-10 ਲੱਖ ਰੁਪਈਆ ਤੇ ਹੋਰ ਪਤਾ ਨਹੀਂ ਕੀ ਕੀ ਇਨਾਮ ਮਿਲਣੇ ਸੀ, ਬੜੀਆਂ ਤਰੱਕੀਆਂ ਮਿਲਣੀਆਂ ਸੀ। ਕਰਨਲ ਨੂੰ ਕੁੱਟ ਕੇ ਬਹਾਦਰ ਬਣ ਗਏ ਕਿ ਐਨਕਾਊਂਟਰ ਕਰਕੇ ਆਏ ਆ। ਉਹ ਮਾਮਲਾ ਤੁਹਾਡੇ ਸਾਰਿਆਂ ਦੇ ਯਾਦ ਆ। ਅੱਗੇ ਗੱਲਬਾਤ ਸੁਣਾਉਣੇ ਆ ਤੁਹਾਨੂੰ, ਦੱਸਦੇ ਆ ਕਿ ਅਜੇ ਕੀ ਕੀ ਪਾਪ ਕਰ ਰਹੇ ਨੇ ਅੱਗੇ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਜੀ। ਉਹ ਐਮ.ਕੇ. ਤਿਵਾੜੀ ਨੇ ਉਹਦੀ ਜਾਂਚ ਕੀਤੀ, ਕਿਉਂਕਿ ਉਹਦੇ ਬਾਦਲ ਨੇ ਕਿਹਾ ਵੀ ਬਾਹਰੋਂ ਤਾਂ ਨਹੀਂ ਅਸੀਂ ਜਾਂਚ ਕਰਾਉਣੀ। ਜਦੋਂ ਸਾਰੇ ਜਸਬੀਰ ਰੋਡੇ ਹੋਰੀਂ, ਜਸਟਿਸ ਬੈਂਸ ਹੋਰੀਂ ਮਿਲੇ ਵੀ ਪੰਜਾਬ ਪੁਲਿਸ ਦਾ ਦੱਸ ਦਿਓ ਤੁਸੀਂ ਕਿਹੜਾ ਅਫਸਰ ਆ। ਦੇਖੋ ਜੀ, ਕਈ ਪੁਲਿਸ ਅਫਸਰ ਹੁੰਦੇ ਨੇ ਜੀ। ਉਹਨਾਂ 'ਚ ਪਤਾ ਹੁੰਦਾ ਵੀ ਇਹ ਗਲਤ ਨਹੀਂ ਕਰਦਾ। ਦੇ ਬੰਦੇ ਮਾਰੇ ਕਿਵੇਂ ਜਾਂ
ਇਹੀ ਤਾਂ ਗੱਲ ਆ ਕਿ ਬੰਦੇ ਮਾਰੇ ਕਿਵੇਂ ਜਾਂਦੇ ਆ।
ਇਹ ਮਰਵਾਏ ਜਾਂਦੇ ਆ ਇਹ ਬੰਦੇ। ਦੀਪ ਸਿੱਧੂ ਕਿਵੇਂ ਮਰਿਆ ਗਿਆ? ਮਾਰਿਆ ਗਿਆ ਗਾ, ਮਰਿਆ ਨਹੀਂ ਉਹ। ਸਿੱਧੂ ਮੂਸੇਵਾਲਾ ਮਰਿਆ ਨਹੀਂ, ਮਾਰਿਆ ਗਿਆ। ਪਤਾ ਇਹਨਾਂ ਏਜੰਸੀਆਂ ਨੂੰ, ਪਤਾ ਇਹਨਾਂ ਡੀਪ ਸਟੇਟ ਨੂੰ, ਡੀਪ ਸਟੇਟ ਕੀ ਕਹਿੰਦੀ ਆ। ਪਤਾ ਕਿ ਇਹਨਾਂ ਨੇ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਬੰਦੇ ਮਾਰ ਦਿੱਤੇ ਆ। ਪਤਾ ਗਾ ਇਹਨਾਂ ਦਾ ਸਾਰਿਆਂ ਦਾ। ਤੇ ਅੱਗੇ ਗੱਲਬਾਤ ਸੁਣੋ, ਫਿਰ ਤੁਹਾਨੂੰ ਗੱਲਬਾਤ ਸੁਣਾਉਣੇ ਆ ਫਿਰ ਅੱਗੇ।
30-30 ਸਾਲ ਬਾਅਦ CBI ਦੀ, ਜੇਹੜੇ ਪਰਿਵਾਰ ਲੜੇ, ਬੇਫਿਕਰ ਹੋ ਕੇ ਲੜੇ ਵੀ ਦੇਖੀ ਜਾਊ, ਸਜ਼ਾਵਾਂ ਹੋ ਰਹੀਆਂ ਨਾ ਜੀ। ਇਹ ਇਸ ਕਰਕੇ ਇਹ CBI ਦੀ ਜਾਂਚ ਆ ਜਿਹੜੀ ਉਹੀ ਹੋਣੀ ਚਾਹੀਦੀ ਹੈ। ਆੜੀ ਨੇ ਗੱਲ ਪਾਤੀ ਸੀ ਸਹੀ ਰਾਹ, ਮੁੜ ਕੇ ਬਾਦਲ ਨੇ ਫੇਰ ਦੱਬ ਲਈ। ਅਕਾਲ ਤਖਤ ਦੇ ਜਥੇਦਾਰ ਦਾ ਕਤਲ ਜਾਂਚ ਜੇ ਦੱਬੀ ਜਾ ਸਕਦੀ ਆ, ਤੇ ਆਹ ਕਾਹਦੇ ਵਿਚਾਰੇ ਨੇ ਜੀ? ਪਰ CBI ਨੇ ਜਿੰਨੀਆਂ ਜਾਂਚਾਂ ਕੀਤੀਆਂ ਨੇ, ਕਈਆਂ 'ਚ ਸਮਝੌਤੇ ਵੀ ਹੋ ਗਏ। ਮਤਲਬ ਇੱਕ ਕੇਸ ਸੀ, ਮੈਂ ਜੇਲ੍ਹ ਦੇ ਵਿੱਚ ਸੀ, ਜੇਲ੍ਹ 'ਚ ਮੈਨੂੰ ਪਤਾ ਲੱਗ ਗਿਆ ਵੀ ਜਿਹੜਾ ਚਾਹੇ ਬਾਹਰਲਾ ਆਇਆ ਹੋਇਆ, ਜਿੱਡਾ ਮਰਜ਼ੀ ਆ, ਯਾਰ ਜਿਹਨੇ ਬੱਚਾ ਅਗਵਾ ਕੀਤਾ ਉਹਦੇ ਨਾਲ ਇਹ ਹੋਣੀ ਨਹੀਂ ਚਾਹੀਦੀ?
ਕਿਹਾ ਲੋਕ।
ਮੈਂ ਉਹਨੂੰ ਸਜ਼ਾ ਬੱਚਾ ਅਗਵਾ ਕਰਨ ਦੀ ਮਿਲਣੀ ਚਾਹੀਦੀ ਆ ਕਿ ਆਹ ਕੁਛ ਮਿਲਣੀ ਚਾਹੀਦੀ ਆ? ਇਹੀ ਕੁਛ ਪਹਿਲਾਂ ਪੁਲਿਸ ਨੇ ਕੀਤਾ ਨਾ ਜੀ। ਕੱਲਾ ਪਟਿਆਲਾ ਪੁਲਿਸ ਨਹੀਂ, ਸਵਰਨ ਸਿੰਘ ਘੋਟਣੇ ਦਾ ਮੁੰਡਾ ਸਤਿੰਦਰ ਜੀ, ਤਰਨ ਤਾਰਨ, UP, ਤਿੰਨ ਮੁੰਡਿਆਂ ਦਾ ਪੁਲਿਸ ਮੁਕਾਬਲਾ ਬਿਲਕੁਲ ਝੂਠਾ।
ਪੀਲੀਭੀਤ ਵਾ।
ਪੀਲੀਭੀਤ ਵਾਲਾ ਜਿਹੜਾ, ਪੀਲੀਭੀਤ ਹੋਇਆ ਜਿਹੜਾ, ਗਰੀਬਾਂ ਦੇ ਬੱਚੇ ਨੇ, ਕੋਈ ਕੁਛ ਕਰਨ ਵਾਲਾ ਹੈ ਨਹੀਂ, ਕੋਈ ਪਿੱਛਾ ਕਰਨ ਵਾਲਾ ਹੈ ਨਹੀਂ। ਸਿਆਸੀ ਪਾਰਟੀਆਂ ਨੇ ਮੂੰਹ 'ਚ ਘੁੰਗਣੀਆਂ ਪਾਈਆਂ ਹੋਈਆਂ ਨੇ, ਕੁਛ ਹੀ ਬੰਦੇ ਬੋਲਦੇ ਨੇ ਨਾ ਜੀ।
ਇਹ ਸੀ ਮਾਲਵਿੰਦਰ ਸਿੰਘ ਮਾਲੀ, ਜਿਨ੍ਹਾਂ ਨੇ ਕਿ ਇੱਕ ਚੈਨਲ ਨੂੰ ਇੰਟਰਵਿਊ ਦਿੱਤੀ ਆ। ਬਹੁਤ ਹੀ ਜਿਹੜੀ ਕਿ ਪੱਤਰਕਾਰ ਨੇ ਵੀ ਜਿਹੜਾ ਬੜਾ ਬਖੂਬੀ ਦੇ ਨਾਲ ਗੱਲਬਾਤ ਕੀਤੀ ਆ ਕਿ ਜੇਕਰ ਬੱਚਾ ਕਿਸੇ ਨੇ ਭਾਈ ਅਗਵਾ ਕੀਤਾ ਸੀ, ਉਹਨੂੰ ਕਿਵੇਂ ਮਰਜ਼ੀ ਫੜਦੇ, ਫੜ ਕੇ ਉਹਨੂੰ ਅਦਾਲਤ ਦੇ ਵਿੱਚ ਪੇਸ਼ ਕਰਦੇ, ਅਦਾਲਤ ਬੇਸ਼ੱਕ ਫਾਂਸੀ ਦੇ ਦਿੰਦੀ। ਪਰ ਤੁਸੀਂ ਇਹ ਕਿੱਥੋਂ ਸਬਕ ਸਿੱਖ ਲਿਆ? 1990-92 ਦਹਾਕੇ ਵਾਲਾ ਤੁਹਾਡੇ ਮੂੰਹ ਲੱਗਿਆ ਹੋਇਆ ਗਾ ਖੂਨ ਆ ਮੂੰਹ ਨੂੰ, ਕਿ ਤੁਸੀਂ ਚੱਕ ਚੱਕ ਕੇ ਮੁੰਡਿਆਂ ਨੂੰ ਮਾਰੀ ਜਾਂਦੇ ਹੋ। ਕਦੇ ਪੀਲੀਭੀਤ ਦੇ ਵਿੱਚ ਮਾਰ ਦਿੱਤੇ, ਕਦੇ ਅੰਮ੍ਰਿਤਸਰ ਦੇ ਵਿੱਚ ਮਾਰ ਦਿੱਤਾ, ਕਦੇ ਫਲਾਨੇ ਥਾਂ ਮਾਰ ਦਿੱਤਾ, ਕਦੇ ਜਸਪ੍ਰੀਤ ਸਿੰਘ ਦਾ ਕਤਲ ਕਰ ਦਿੱਤਾ। ਤੇ ਉਸ ਤੋਂ ਬਾਅਦ ਕਰਨਲ ਬਾਠ ਨੂੰ ਜਦੋਂ ਕੁੱਟਿਆ ਤੇ ਪਤਾ ਕਿ ਫਿਰ ਫਸਦੇ ਨਜ਼ਰ ਆ ਗਏ। ਫਿਰ ਇਹਨਾਂ ਨੂੰ ਪਤਾ ਕਿ ਹੁਣ ਜਸਪ੍ਰੀਤ ਸਿੰਘ ਦਾ ਕੇਸ ਖੁੱਲ੍ਹਣ ਵਾਲਾ, ਹਾਈ ਕੋਰਟ ਦੇ ਵਿੱਚ ਚੱਲ ਗਿਆ ਕੇਸ, CBI ਦੀ ਮੰਗ ਕਰ ਰਿਹਾ ਪਰਿਵਾਰ। ਹੁਣ ਦੇਖੋ ਤੁਸੀਂ ਪਾਪੀ ਅੱਗੇ ਕਰਦੇ ਕੀ ਆ। ਪਿੰਡ ਵਾਲਿਆਂ ਦਾ ਦੱਸਣਾ, ਜਿੱਥੇ ਜਸਪ੍ਰੀਤ ਸਿੰਘ ਨੂੰ ਮਾਰਿਆ ਸੀ ਸਮਾਧ ਤੇ ਜਾ ਕੇ, ਕਹਿੰਦੇ ਉੱਥੇ ਰਾਤ ਨੂੰ ਉੱਥੇ ਮਾਫੀਆਂ ਮੰਗਦੇ ਫਿਰਦੇ ਆ, ਉੱਥੇ ਪੁਲਿਸ ਵਾਲੇ ਨੱਕ ਰਗੜਦੇ ਫਿਰਦੇ ਆ। ਕਹਿੰਦੇ ਕਿ ਸਾਨੂੰ ਇਸ ਬਾਬੇ ਨੇ ਫਸਾ ਦਿੱਤਾ, ਇਸ ਸਮਾਧ ਵਾਲੇ ਨੇ, ਇੱਥੇ ਅਸੀਂ ਮਾਰ ਦਿੱਤਾ ਸੀ, ਇੱਥੇ ਅਸੀਂ ਪਾਪ ਕਰ ਦਿੱਤਾ।
ਹੁਣ ਤੁਸੀਂ ਵੱਡੀ ਖਬਰ ਹੈ ਇਹ ਕਿ ਉਸ ਸਮਾਧ ਉੱਤੇ ਗੇੜੇ ਕੱਢਦੇ ਫਿਰਦੇ ਆ ਪਾਪੀ ਜ਼ਾਲਮਾਂ ਕਿ ਸਾਨੂੰ ਬਚਾ ਲਾ ਬਾਬਾ। ਪਰਮਾਤਮਾ ਤਾਂ ਦੇਖਦਾ, ਤੁਹਾਨੂੰ ਸਮਾਧ ਵਾਲੇ ਕਿਸੇ ਨੇ ਨਹੀਂ ਬਚਾਉਣਾ। ਜਿਹੜੇ ਪਾਪ ਤੁਸੀਂ ਕਮਾਉਂਦੇ ਹੋ, ਪਾਪੀ ਪਾਪ ਕਮਾਉਂਦਾ ਕਰਦੇ ਹਾਏ ਹਾਏ, ਤੁਸੀਂ ਹਾਏ ਹਾਏ ਕਰਨਾ ਅਜੇ ਤਾਂ। ਅਜੇ ਤਾਂ ਤੁਹਾਡੇ ਹੱਥਕੜੀਆਂ ਲੱਗਣੀਆਂ ਨੇ, ਅਜੇ ਤਾਂ ਤੁਹਾਨੂੰ ਸਜ਼ਾਵਾਂ ਹੋਣੀਆਂ ਨੇ, ਅਜੇ ਤਾਂ ਬੜਾ ਕੁਝ ਹੋਣਾ, ਅਜੇ ਤਾਂ ਕਿਰਕਰੀ ਹੋਈ ਆ, ਅਜੇ ਕੀ ਹੋਇਆਗਾ? ਤੇ ਉਹ ਸਮਾਧ ਤੇ ਗੇੜੇ ਲਿਟਦੇ ਫਿਰਦੇ ਆ ਜਿੱਥੇ ਜਸਪ੍ਰੀਤ ਸਿੰਘ ਨੂੰ ਮਾਰਿਆ, ਕਿ ਕਹਿੰਦੇ ਸਾਨੂੰ ਕਿ ਬਾਬੇ ਦਾ ਪਾਪ ਲੱਗ ਗਿਆ, ਆਖੇ ਗੋਲੀ ਕੋਈ ਮਾੜੀ ਮੋਟੀ ਸਰਲਾ ਵੱਜ ਗਿਆ ਉਹ ਸਮਾਧ ਦੇ। ਉਹ ਪਾਪੀਓ, ਤੁਸੀਂ ਇਹ ਕਾਹਤੋਂ ਨਹੀਂ ਕਹਿੰਦੇ ਕਿ ਸਾਨੂੰ ਭਾਈ ਜਸਪ੍ਰੀਤ ਸਿੰਘ ਦਾ ਪਾਪ ਲੈ ਕੇ ਬੈਠ ਗਿਆ? ਤੁਸੀਂ ਮੰਨ ਜੋ ਅਜੇ ਵੀ ਕਿ ਅਸੀਂ ਕਤਲ ਕੀਤਾ ਗਾ, ਕਾਹਦੇ ਪਿੱਛੇ ਕੀ ਕੀਤਾ, ਕੀ ਉਹ ਤੋਂ ਲੈਣਾ ਸੀ ਤੁਸੀਂ, ਕੀ ਉਹ ਤੋਂ ਲੁੱਟਣਾ ਸੀ, ਜਾਂ ਕਿਹਦੇ ਕਹਿ ਕੇ ਕਰਵਾਇਆ, ਕੌਣ ਪਰਿਵਾਰ ਦੇ ਨਾਲ ਦੁਸ਼ਮਣੀ ਕੱਢ ਗਿਆ? ਇਹ ਗੱਲ ਕਹੋ ਜਾ ਕੇ। ਇਹ ਗੱਲ ਨਹੀਂ, CBI ਨੇ ਤਾਂ ਸਾਰਾ ਕੁਝ ਕੱਢ ਹੀ ਲੈਣਾ ਗਾ। ਤੇ ਫਿਰ ਅੱਜ ਨਹੀਂ, ਸਵੇਰ ਨਹੀਂ, ਸਾਲ ਨੂੰ, 2 ਸਾਲਾਂ ਨੂੰ, 4 ਸਾਲਾਂ ਨੂੰ, ਕਹਿੰਦੇ ਹੁੰਦੇ ਆ, ਬੱਕਰੇ ਦੀ ਮਾਂ ਕਦੋਂ ਤੱਕ ਖੈਰ ਮਨਾਵੇਗੀ? ਤੇ ਜੇਕਰ ਭਾਈ ਪਰਿਵਾਰ ਨੂੰ ਹੀ ਤੁਸੀਂ ਇਸ ਤਰ੍ਹਾਂ ਉਲਝਾ ਲਿਆ, ਜਾਂ ਪਰਿਵਾਰ ਨੂੰ, ਜੇਕਰ ਪਰਿਵਾਰ ਦਬਿਆ ਨਾ, ਧਮਕਿਆ ਨਾ, ਜੇ ਪਰਿਵਾਰ ਅੜਿਆ ਰਿਹਾ, ਜਿਸ ਤਰ੍ਹਾਂ ਜਸਵਿੰਦਰ ਕੌਰ ਪਤਨੀ, ਪਸਵਿੰਦਰ ਬਾਠ ਦੀ ਪਤਨੀ ਆ, ਕਰਨਲ ਪਰਿਵਾਰ ਦੀ, ਉਸਨੇ ਬਹਾਦਰੀ ਦੇ ਨਾਲ ਇਹ ਸਾਰਾ ਕੁਝ ਜੰਗ ਲੜੀ ਆ ਉਸਦੇ ਪਰਿਵਾਰ ਨੇ, ਤੇ ਅੱਜ ਉਹ ਜੰਗ ਆ ਜਸਪ੍ਰੀਤ ਸਿੰਘ ਨੂੰ ਵੀ ਹੌਸਲਾ ਭਰ ਗਈ। ਅੱਜ ਸਾਨੂੰ ਇਨਸਾਫ ਹੋਣਾ ਚਾਹੀਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ ਕਿ ਅਸੀਂ ਭਾਈ ਕਿਸੇ ਦੇ ਖਿਲਾਫ ਨਹੀਂ, ਅਸੀਂ ਉਹਨਾਂ ਦੇ ਖਿਲਾਫ ਹਾਂ ਜਿਹੜੇ ਕਿ
ਜਸਪ੍ਰੀਤ ਸਿੰਘ ਨੌਜਵਾਨ, ਜਿਹੜਾ ਕਿ ਪੁਲਿਸ ਨੇ ਫੇਕ ਇਨਕਾਊਂਟਰ ਦੇ ਵਿੱਚ ਮਾਰ ਦਿੱਤਾ, ਜਿਹਨੇ ਬਹੁਤ ਜ਼ਿਆਦਾ ਤਰੱਕੀ ਕਰਨੀ ਸੀ, ਜਿਹਦੀ ਅੱਖਾਂ 'ਚ ਵੱਡੇ ਵੱਡੇ ਸੁਪਨੇ ਸੀਗੇ, ਜਿਹੜਾ ਕੈਨੇਡਾ ਵਰਗੇ ਤਰੱਕੀ ਯਾਫਤਾ ਦੇਸ਼ ਦੇ ਵਿੱਚ ਗਿਆ ਸੀਗਾ ਪੜ੍ਹਾਈ ਕਰਕੇ, ਲੇਕਿਨ ਕਦੋਂ ਵਾਪਸ ਆ ਗਿਆ ਔਰ ਕਦੋਂ ਪੁਲਿਸ ਨੇ ਉਹਦਾ ਫੇਕ ਇਨਕਾਊਂਟਰ ਕਰ ਦਿੱਤਾ, ਪਰਿਵਾਰ ਇਹਨਾਂ ਚੀਜ਼ਾਂ ਤੋਂ ਬੇਖਬਰ ਸੀਗਾ। ਲੇਕਿਨ ਹੁਣ ਜਿਹੜੀਆਂ ਬਹੁਤ ਸਾਰੀਆਂ ਗੁੱਥੀਆਂ ਸੁਲਝ ਰਹੀਆਂ, ਬਹੁਤ ਸਾਰੇ ਖੁਲਾਸੇ ਹੋ ਰਹੇ ਆ ਔਰ ਪੁਲਿਸ ਜਿਹੜੀ ਹੈ ਮਾਫੀਆਂ ਮੰਗਦੀ ਫਿਰਨ ਡਈ ਹੈਗੀ ਹੈ, ਕਿਉਂਕਿ ਜਿਸ ਸਮਾਧ ਦੇ ਵਿੱਚ ਲੈ ਜਾ ਕੇ ਉਸ ਨੌਜਵਾਨ ਨੂੰ, ਜਿਹੜਾ ਕਿ ਬੇਗੁਨਾਹ ਸੀਗਾ, ਜਿਹਨੂੰ ਮਾਰਿਆ ਗਿਆ, ਉਸ ਦੇ ਬਾਰੇ ਜਿਹੜਾ ਵਾ ਉਹ ਦੱਸਿਆ ਜਾਣ ਡਿਆ ਹੈਗਾ ਵਾ, ਜਿਸ ਦੇ ਵਿੱਚ ਪੁਲਿਸ ਵਾਲਿਆਂ ਦਾ ਇਹ ਕਹਿਣਾ ਹੈ ਕਿ ਇਸ ਬਾਬੇ ਨੇ ਸਾਨੂੰ ਫਸਾਇਆ, ਇਹਦੇ ਕਹਿਣ ਦੇ ਉੱਤੇ ਅਸੀਂ ਇਸ ਸਮਾਧ 'ਚ ਜਾ ਕੇ ਉਸ ਨੌਜਵਾਨ ਨੂੰ ਮਾਰਿਆ ਤੇ ਹੁਣ ਕਿਉਂਕਿ ਉਹ ਫਸਦੇ ਨਜ਼ਰ ਆਉਂਦੇ ਹੈਗੇ ਆ, ਇਸ ਲਈ ਮਾਫੀਆਂ ਮੰਗਣ ਡਏ ਹੈਗੇ ਆ। ਲੇਕਿਨ ਇਹਨਾਂ ਨੂੰ ਮਾਫੀ ਨਹੀਂ ਮਿਲਣੀ ਚਾਹੀਦੀ ਹੈਗੀ, ਕਿਉਂਕਿ ਅੱਜ ਤੇ ਜਸਪ੍ਰੀਤ ਸਿੰਘ ਦੇ ਨਾਲ ਹੋਇਆ ਹੈ, ہور بہت سارے ایسے نوجوان ہے جنہاں دے نال مستقبل چ ہو سکدا ہے یا ماضی ਦੇ وچ جیہڑے گزر چکے ہے، جنہاں ਦੇ ਬਾਰੇ ਕਿਸੇ ਨੂੰ ਕੰਨੋ ਕੰਨ ਖਬਰ ਨਹੀਂ ਹੋਈ۔ ਇਸ ਲਈ ਜਿਹੜੇ ਇਸ ਤਰ੍ਹਾਂ ਦੇ ਪੁਲਿਸ ਵਾਲੇ ਆ, ਜਿਹੜੇ ਕਿ ਪੁਲਿਸ ਮਹਿਕਮੇ ਨੂੰ ਬਦਨਾਮ ਵੀ ਕਰਦੇ ਆ, ਵਰਦੀ ਨੂੰ ਵੀ ਬਦਨਾਮ ਕਰਦੇ ਹੈਗੇ ਆ, ਦੇਸ਼ ਦੇ ਉੱਤੇ ਧੱਬਾ ਲਾਉਂਦੇ ਹੈਗੇ ਆ, ਉਹਨਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈਗੀ ਹੈ ਔਰ ਜਿਹੜੇ ਮਾਸੂਮ ਹੈ, ਬੇਗੁਨਾਹ, ਉਹਨਾਂ ਨੂੰ ਇਨਸਾਫ ਮਿਲ ਜਾਏਗਾ। ਫਿਰ ਉਹ ਤੁਹਾਡਾ ਕੀ ਕਹਿਣਾ ਇਸ ਵੀਡੀਓ ਦੇ ਬਾਰੇ, ਕਮੈਂਟ ਕਰਕੇ ਲਾਜ਼ਮੀ ਦੱਸੋ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।